ਮੈਂ ਵੀਡੀਓ ਭੇਜੂੰਗਾ। ਇੱਕ ਤਾਂ 2 ਮਿੰਟ ਸਬਰ ਨਹੀਂ ਕਰਦੇ।
ਸਬਰ ਨਹੀਂ ਕਰਦੇ।
ਸੁਣਨਾ ਜੀ, ਮੈਂ ਉਹ ਤਾਂ ਸਾਰੀ ਸਾਰੀ ਚੀਜ਼ ਸੁਣ ਲਈ। ਹਾਂ, ਮੈਂ ਵੀਡੀਓ ਭੇਜ ਦੂੰ ਤੁਹਾਨੂੰ।
ਨਾ, ਮੈਂ ਤਾਂ ਤੁਹਾਡੇ ਕੋਲੋਂ ਹੀ ਸੁਣਨਾ।
ਤੇਰੇ ਪ੍ਰਸ਼ਨ ਦਾ ਉੱਤਰ ਲੱਭ ਰਿਹਾ ਸੀ ਹਰਪ੍ਰੀਤ ਸਿਆਂ, ਜਿਹੜਾ ਤੂੰ ਕਹਿੰਦਾ ਸੀ।
ਕਿਹੜਾ? ਪਾਣੀ ਥੱਲੇ ਹੁੰਦਾ ਹੈ?
ਹਾਂ। ਵੈਰੀ ਨਾਗ ਦਾ ਚਸ਼ਮਾ। ਹਾਏ, ਮੇਰੇ ਪੁੱਤ ਦੀ ਫੋਟੋ ਵੀ ਆਈ ਜਾਂਦੀ ਸੋਹਣੇ ਸੋਹਣੇ ਦੀ। ਆ ਮੰਦਰ ਹੈ। ਤੇਰੇ ਪ੍ਰਸ਼ਨ ਦਾ ਉੱਤਰ ਲੱਭ ਗਿਆ, ਉਹੀ ਮੈਂ ਦੱਸੂਗਾ ਤੈਨੂੰ।
ਮੈਨੂੰ ਪਤਾ ਸੀ ਮੈਂ ਖਿੱਚੀ ਜਾਂਦਾ ਕਿਸੇ ਨਾ ਕਿਸੇ ਦੀ ਉੱਥੇ ਪੁੱਛਣ ਵਿਚਾਰੇ ਦੀ।
ਨਹੀਂ ਨਹੀਂ, ਉਹਦੀ ਵੀਡੀਓ ਬਣਾ ਲੈ, ਤੁਸੀਂ ਸੁਣ ਲਿਓ ਆਪ, ਠੀਕ ਹੈ?
ਅਸੀਂ ਤਾਂ ਤੁਹਾਡੇ ਮੂੰਹੋਂ ਸੁਣਨਾ ਸੀ ਨਾ ਬਈ।
ਹਾਂ।
ਆ ਜਾਓ, ਸਿੱਧਾ ਚੱਲ ਆ ਜਾ।
ਨਹੀਂ ਨਹੀਂ, ਇੱਕ ਮਿੰਟ, ਉਹ ਜਿਹੜੇ ਉਹਨੇ ਗੱਲ ਦੱਸੀ ਉਹ ਤਾਂ ਵੇਖਾਂ।
ਗੱਲ ਤਾਂ ਦੱਸ ਦਿਓ।
ਉਹ ਕਹਿੰਦੇ ਨਾ ਜਿਹੜੀ ਜਹਾਂਗੀਰ, ਚੱਲ ਬਸ ਵੀਡੀਓ ਪਿੱਛੇ ਭੇਜ ਦਿੰਦਾ।
ਨਹੀਂ, ਤੁਹਾਡੇ ਮੂੰਹੋਂ ਸੁਣਨਾ ਹੈ।
ਸੁਣਾਉਣਾ ਮੈਂ।